ਦੋਸਤੋ ਪੰਜਾਬ ਦੀ ਧਰਤੀ ਸਿਰਫ ਫਸਲਾਂ ਦੀ ਨਹੀਂ ਕਹਾਣੀਆਂ ਦੀ ਵੀ ਮਾਂ ਹੈ ਇੱਥੇ ਹਰ ਪੱਥਰ ਹਰ ਦਰਖਤ ਹਰ ਦਰਿਆ ਆਪਣੇ ਅੰਦਰ ਕਈ ਰਾਜ ਲੁਕੋਏ ਬੈਠਾ ਹੈ ਅੱਜ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਉਸ ਰਾਜੇ ਦੀ ਕਹਾਣੀ ਜਿਸ ਦਾ ਨਾਮ ਲੋਕ ਕੀਤਾ ਵਿੱਚ ਅੱਜ ਵੀ ਗੂੰਜਦਾ ਹੈ ਰਾਜਾ ਰਸਾਲੂ ਭਾਵੇਂ ਪੰਜਾਬ ਦੇ ਇਤਿਹਾਸ ਵਿੱਚ ਰਾਜਾ ਰਸਾਲੂ ਦਾ ਨਾਮ ਸਤਾਈ ਤੌਰ ਤੇ ਕਿਧਰੇ ਨਜ਼ਰ ਨਹੀਂ ਆਉਂਦਾ ਪਰੰਤੂ ਉਹ ਪੰਜਾਬ ਦੇ ਲੋਕमानस ਦਾ ਇੱਕ ਅਜਿਹਾ ਹਰਮਨ ਪਿਆਰਾ ਲੋਕਨਾਇਕ ਹੈ ਜਿਸ ਦੇ ਨਾਂ ਨਾਲ अनेका ਦਿਲਚਸਪ ਤੇ ਰਸ ਭਰਪੂਰ ਕਹਾਣੀਆਂ ਜੁੜੀਆਂ ਹੋਈਆਂ ਹਨ ਉਸ ਦੇ ਜੀਵਨ ਨਾਲ ਸਬੰਧਤ ਘਟਨਾਵਾਂ ਅਤੇ ਸੂਰਬੀਰਤਾ ਭਰੇ ਕਾਰਨਾਮਿਆਂ ਨੂੰ ਬਹੁਤ ਸਾਰੇ ਲੋਕ ਕਮੀਆਂ ਨੇ ਆਪਣੀਆਂ ਵਾਰਾਂ ਅਤੇ ਕਿੱਸਿਆਂ ਵਿੱਚ ਗਾਇਆ ਹੈ ਕਹਿੰਦੇ ਹਨ ਰਾਜਾ ਰਸਾਲੂ ਸਿਆਲਕੋਟ ਦੇ ਰਾਜਾ ਸਲਮਾਨ ਦਾ ਪੁੱਤਰ ਸੀ ਪੂਰਨ ਭਗਤ ਦਾ ਛੋਟਾ ਭਰਾ ਜੋ ਸਲਮਾਨ ਦੀ ਢਲਦੀ ਉਮਰ ਵਿੱਚ ਰਾਣੀ ਲੂਣਾ ਦੀ ਕੁੱਖੋਂ ਪੂਰਨ ਦੇ ਵਰ ਨਾਲ ਪੈਦਾ ਹੋਇਆ ਰਸਾਲੂ ਦਾ ਜਨਮ ਸਾਰੇ ਸਿਆਲਕੋਟ ਲਈ ਖੁਸ਼ੀਆਂ ਅਤੇ ਖੇੜਿਆਂ ਦਾ ਢੋਆ ਲੈ ਕੇ ਆਇਆ ਸਾਰੇ ਸ਼ਹਿਰ ਵਿੱਚ ਘਿਓ ਦੇ ਦੀਵੇ ਬਾਲੇ ਗਏ ਖਰਾਤਾਂ ਮੰਡੀਆਂ ਗਈਆਂ ਪਰੰਤੂ ਵਿਹਿਮਾ ਪਰਮਾਜਗ ਰਸੇ ਸਲਮਾਨ ਨੂੰ ਕਿਸੇ ਜੋਤਸ਼ੀ ਨੇ ਆਖਿਆ ਰਾਜਨ ਪੂਰੇ 12 ਬਰੇ ਇਹਦੇ ਮੱਥੇ ਨਾ ਲੱਗੀ ਨਹੀਂ ਤੇਰੀ ਮੌਤ ਹੋ ਜਾਵੇਗੀ ਰਾਜਾ ਸਲਮਾਨ ਸੋਚੀ ਪਿਆ ਗਿਆ ਆਪਣੇ ਵਜ਼ੀਰਾ ਨਾਲ ਸਲਾਹ مشورہ ਕਰਕੇ ਹੁਕਮ ਸੁਣਾ ਦਿੱਤਾ ਰਸਾਲੂ ਨੂੰ 12 ਬਰੇ ਲਈ ਭੋਰੇ ਚ ਪਾ ਦੇਵੋ ਕਿਹਾ ਵਾਪਸੀ ਉਹ ਜਿਹੜਾ ਸੁੱਖਾਂ ਸੁਖ ਕੇ ਪ੍ਰਾਪਤ ਕੀਤੇ ਪੁੱਤ ਦੇ ਮੱਥੇ ਲੱਗਣੋਂ ਵੀ ਡਰ ਰਿਹਾ ਸੀ ਲੂਣਾ ਕਰ ਲਾਉਂਦੀ ਰਹੀ ਲੋਰੀਆਂ ਦੇਣ ਦੀ ਉਹਦੀ ਰੀਜ ਤੜਪਦੀ ਰਹੀ ਲੂਏ ਜਵਾਕ ਨੂੰ ਇੱਕ ਵੱਖਰੇ ਮਹਿਲ ਵਿੱਚ ਭੇਜ ਦਿੱਤਾ ਗਿਆ ਉਸ ਮਹਿਲ ਵਿੱਚ ਰਸਾਲੂ ਲਈ ਸਾਰੀਆਂ ਸੁੱਖ ਸੁਵਿਧਾਵਾਂ ਹਾਸਲ ਸਨ ਪਰੰਤੂ ਉਸ ਨੂੰ ਇਸ ਮਹਿਲ ਵਿੱਚੋਂ ਬਾਹਰ ਜਾਣ ਦੀ ਆਗਿਆ ਨਹੀਂ ਸੀ ਇੱਕ ਤਰਖਾਣਾ ਦਾ ਮੁੰਡਾ ਅਤੇ ਇੱਕ ਸੁਨਿਆਰਾਂ ਦਾ ਮੁੰਡਾ ਉਹਦੇ ਨਾਲ ਖੇਡਣ ਲਈ ਛੱਡੇ ਗਏ ਤੇ ਦਾਈ ਸਕੀ ਮਾਂ ਦੀ ਨਿਆਈ ਉਹਦੀ ਪਾਲਣ ਪੋਸ਼ਣ ਕਰਨ ਲੱਗੀ ਮਾਂ ਬਾਪ ਦੀ ਮਮਤਾ ਤੋਂ ਵਿਹੂਣਾ ਰਸਾਲੂ ਦੇਣ ਮਹੀਨੇ ਸਾਲ ਬਤੌਂਦਾ ਹੋਇਆ ਵੱਡਾ ਹੋਣ ਲੱਗਾ। ਉਹਦੀ ਰਾਜ ਦਰਬਾਰ ਲਈ ਲੋੜੀਂਦੀ ਸਿੱਖਿਆ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ। ਘੋੜਸਵਾਰੀ, ਸ਼ਸਤਰ ਸਿੱਖਿਆ, ਤੀਰੰਦਾਜ਼ੀ ਅਤੇ ਤਲਵਾਰ ਚਲਾਉਣ ਦੇ ਹੁਨਰ ਵਿੱਚ ਉਹਨੇ ਮੁਹਾਰਤ ਹਾਸਲ ਕਰ ਲਈ। ਯੋਗ ਸਾਧਨਾ ਅਤੇ ਕਸਰਤ ਕਰਨ ਦੇ ਸ਼ੌਂਕ ਨੇ ਉਹਦੇ ਸਰੀਰ ਨੂੰ ਸਡੌਲ ਦੇ ਗੇਲੀ ਵਰਗਾ ਮਜ਼ਬੂਤ ਬਣਾ ਦਿੱਤਾ। ਅਤਰੀ ਜਵਾਨੀ ਭਲਾ ਕਿੰਨੀ ਕੋ ਦੇਰ ਕਿਲੇ ਦੀ ਕੈਦ ਵਿੱਚ ਰਹਿ ਸਕਦੀ ਹੈ ਰਾਜੇ ਦੇ ਸਖਤ ਹੁਕਮ ਵੀ ਉਸ ਨੂੰ ਤੋੜ ਨਾ ਸਕੇ ਰਸਾਲੂ ਨੇ ਕਿਲੇ ਤੋਂ ਬਾਹਰ ਜਾਣਾ ਸ਼ੁਰੂ ਕਰ ਦਿੱਤਾ ਫੂਸਨ ਦਾ ਰਸੀਆ ਅਤੇ ਸ਼ਿਕਾਰ ਖੇਡਣ ਦਾ ਸ਼ਕੀਨ ਰਸਾਲੂ ਆਪਣੇ ਬਾਂਕੇ ਕੋੜੇ ਤੇ ਅਸਵਾਰ ਹੋ ਕੇ ਸ਼ਹਿਰ ਵਿੱਚ ਢੇੜਾ ਮਾਰਨ ਲੱਗਾ ਕਈ ਅਵਲੜੇ ਸ਼ੌਂਕ ਉਸ ਨੇ ਪਾਲੇ ਹੋਏ ਸਨ ਉਹਨੂੰ ਪਾਣੀ ਭਰਦੀਆਂ ਸੋਹਣੀਆਂ ਮੁਟਿਆਰਾਂ ਦੇ ਗੁਲੇਲਾ ਨਾਲ ਖੜੇ ਪੰਨ ਕੇ ਅਨੂਠਾ ਸਵਾਦ ਆਉਂਦਾ ਸੀ ਨਿਤ ਨਵੀਆਂ ਗਾਗਰਾਂ ਤੇ ਘੜੇ ਪੰਨੇ ਜਾਂਦੇ ਲੂਣਾ ਕੋਲ ਮੁਟਿਆਰਾਂ ਨੇ ਜਾ ਸ਼ਿਕਾਇਤਾਂ ਕੀਤੀਆਂ ਰਾਣੀ ਨੇ ਉਹਨਾਂ ਨੂੰ ਪਿੱਤਲ ਤੇ ਲੋਹੇ ਦੀਆਂ ਗਾਗਰਾਂ ਲੈ ਕੇ ਦਿੱਤੀਆਂ ਪਰ ਸਾਲੂ ਨੇ ਤੀਰ ਕਮਾਣਾ ਨਾਲ ਉਹਨਾਂ ਵਿੱਚ ਛੇਕ ਕਰਨੇ ਸ਼ੁਰੂ ਕਰ ਦਿੱਤੇ ਮੁਟਿਆਰਾਂ ਉਸ ਦੀਆਂ ਆਪ ਭੁਦਰੀਆਂ ਤੋਂ ਸਤੀਆਂ ਪਈਆਂ ਸਨ ਰਾਜਾ ਸਲਮਾਨ ਦੇ ਦਰਬਾਰ ਵਿੱਚ ਰਸਾਲੂ ਦੀਆਂ ਆਪ ਬਹੁਦਰੀਆਂ ਹਰਕਤਾਂ ਦੀਆਂ ਸ਼ਿਕਾਇਤਾਂ ਪੋਜੀਆਂ ਉਹ ਇਹ ਨਹੀਂ ਚਾਹੁੰਦਾ ਕਿ ਉਹਦੀ ਪਰਜਾ ਉਹਦੇ ਪੁੱਤ ਹੱਥੋਂ ਦੁਖੀ ਹੋਵੇ ਉਸ ਤੋਂ ਛੁਟਕਾਰਾ ਪਾਉਣ ਲਈ ਸਲਮਾਨ ਨੇ ਰਸਾਲੂ ਦਾ ਪੁਤਲਾ ਬਣਾ ਕੇ ਸ਼ਹਿਰ ਦੇ ਮੁੱਖ ਦਵਾਰ ਤੇ ਖੜਾ ਕਰ ਦਿੱਤਾ ਰਸਾਲੂ ਜਦੋਂ ਸ਼ਿਕਾਰ ਖੇਡ ਕੇ ਆਪਣੇ ਸ਼ਹਿਰ ਸਿਆਲਕੋਟ ਵਾਪਸ ਪਰਤਿਆ ਤਾਂ ਸ਼ਹਿਰ ਦੇ ਮੁੱਖ ਦਵਾਰ ਤੇ ਆਪਣਾ ਪੁਤਲਾ ਵੇਖ ਕੇ ਸਮਝ ਗਿਆ ਕਿ ਇਹ ਤਾਂ ਉਹਦੇ ਲਈ ਦੇਸ਼ ਨਿਕਾਲੇ ਦਾ ਹੁਕਮ ਹੈ ਆਪਣੇ ਰਾਜੇ ਬਾਪ ਦਾ ਹੁਕਮ ਸਿਰ ਮੱਥੇ ਮੰਨ ਕੇ ਰਸਾਲੂ ਉਨੀ ਪੈਰੀ ਵਾਪਸ ਮੁੜ ਗਿਆ ਉਹਨੇ ਆਪਣੇ ਨਾਲ 5-7 ਗੱਭਰੂ ਲਏ ਹਥਿਆਰਾਂ ਨਾਲ ਲੈਸ ਹੋ ਕੇ ਘੋੜੇ ਤੇ ਅਸਵਾਰ ਹੋ ਉਹ ਨਵੀਆਂ ਰਾਹਾਂ ਦੀ ਭਾਲ ਲਈ ਤੁਰ ਪਿਆ ਹੁਣ ਉਹਦੇ ਲਈ ਚਾਰੇ ਜਗੀਰਾਂ ਖੁੱਲੀਆਂ ਸਨ ਹੁਸਨਾ ਦੇ ਰਸਈਏ ਰਾਜਾ ਰਸਾਲੂ ਦੀ ਸੁੰਦਰਤਾ ਅਤੇ ਅਮੋੜ ਸੁਭਾਅ ਦੇ ਕਿਸੇ ਆਂਢੀ ਗੁਆਂਢੀ ਰਾਜ ਦਰਬਾਰ ਦੇ ਮਹਿਲਾਂ ਤੱਕ ਫੈਲ ਗਏ ਸਨ ਬਈ ਸ਼ਾ ਆਜ਼ਾਦੀਆਂ ਉਹਦਾ ਮੁਖੜਾ ਦੇਖਣ ਲਈ ਤਰਸ ਰਹੀਆਂ ਸਨ ਆਥਣ ਪਸਰ ਰਹੀ ਸੀ ਜਦੋਂ ਰਸਾਲੂ ਨੀਲੇ ਸ਼ਹਿਰ ਪੁੱਜਾ ਸ਼ਹਿਰ ਦੇ ਦਵਾਰ ਤੇ ਉਹ ਇੱਕ ਬੁੱਢੀ ਮਿਲੀ ਜੋ ਵਰਲਾਪ ਕਰ ਰਹੀ ਸੀ ਤੈਨੂੰ ਕਿਹੜਾ ਦੁੱਖ ਹੈ ਜਿਹਦੇ ਕਰਕੇ ਇੰਨਾ ਵਰਲਾਪ ਕਰ ਰਹੀ ਹੈ ਵੇ ਪੁੱਤ ਪਰਦੇਸੀਆ ਕੀ ਦਸਾਂ ਬੁੱਢੀ ਮਾਈ ਘੋੜ ਸਵਾਰ ਵੱਲ ਤਰਸੇਵੇਂ ਪ੍ਰੀਆਂ ਅੱਖਾਂ ਨਾਲ ਦੇਖਦੀ ਹੋਈ ਬੋਲੀ ਮੈਂ ਸੱਤ ਪੁੱਤਾਂ ਦੀ ਮਾਂ ਇਸ ਸ਼ਹਿਰ ਦੇ ਨਾਲ ਦੀ ਨਗਰੀ ਆਦਮਖੋਰ دیਵਾਂ ਦੀ ਹੈ ਸਾਡੇ ਸ਼ਹਿਰ ਦੇ ਹਾਕਮ ਹਰ ਰੋਜ਼ ਵਾਰੀ ਨਾਲ ਇੱਕ ਗੱਭਰੂ ਨੂੰ ਆਦਮਖੋਰਾਂ ਦਾ ਖਾਜਾ ਬਣ ਲਈ ਤੀਜਦੇ ਨੇ ਵਾਰੋ ਵਾਰੀ ਮੇਰੇ 6 ਪੁੱਤ ਆਦਮਖੋਰਾਂ ਦਾ ਖਾਜਾ ਬਣ ਚੁੱਕੇ ਨੇ ਅੱਜ ਫਿਰ 7ਵੇਂ ਦੀ ਵਾਰੀ ਹੈ ਮਾਈ ਦਾ ਵਰਲਾਪ ਸੁਣ ਕੇ ਰਸਾਲੂ ਦਾ ਦਿਲ ਪਸੀਜ ਗਿਆ ਉਹਨੇ ਮਾਈ ਨੂੰ ਤਰਵਾਸਾ ਦਿੰਦਿਆਂ ਆਖਿਆ ਮਾਤਾ ਤੂੰ ਕਬਰਾਨਾ ਤੇਰੇ ਪੁੱਤ ਦੀ ਵਾਰੀ ਮੈਂ ਭੁਗਤਾਂਗਾ ਮਾਈ ਨੇ ਸੁਖ ਦਾ ਸਾਹ ਲਿਆ ਤੇਰ ਸਾਲੂ ਨੂੰ ਸ਼ੇਆਂ ਅਸੀਸਾਂ ਦਿੱਤੀਆਂ ਸ਼ਹਿਰ ਦੇ ਹਾਕਮ ਰਸਾਲੂ ਨੂੰ ਆਦਮ ਖੋਰਾ ਦਾ ਖਾਜਾ ਬਣ ਲਈ ਲੈ ਤੁਰੇ ਕੋੜੇ ਤੇ ਅਸਵਾਰ ਰਸਾਲੂ ਦਾ ਜਾਹੋ ਜਲਾਲ ਚੱਲਿਆ ਨਹੀਂ ਸੀ ਜਾਂਦਾ ਆਦਮ ਖੋਰਾ ਦੀ ਨਗਰੀ ਚ ਵੜਦਿਆਂ ਹੀ ਰਸਾਲੂ ਨੇ ਤਲਵਾਰ ਮਿਆਨ ਵਿੱਚੋਂ ਧੂ ਲਈ ਤੇ ਲੱਗਾ ਵਾਰ ਤੇ ਵਾਰ ਕਰਨ ਆਦਮਖੋਰਾ ਚ ਤਰਥਲੀ ਮਚ ਗਈ ਕਿਸੇ ਦਾ ਸਿਰ ਵੱਢਿਆ ਗਿਆ ਕਿਸੇ ਦੀ ਬਾਹ ਉਹਨਾਂ ਦਾ ਸਰਦਾਰ ਪਹਿਲੀ ਸੱਟੇ ਮਾਰਿਆ ਗਿਆ ਉਹ ਹਾਲ ਦਵਾਈ ਪਾਉਂਦੇ ਹੋਏ ਉਥੋਂ ਭੱਜ ਗਏ ਲੋਕਾਂ ਨੇ ਹੁਣ ਕਿਸੇ ਆਦਮਖੋਰ ਦਾ ਭੈ ਨਹੀਂ ਸੀ ਰਿਆ ਸਾਰੇ ਨੀਲੇ ਸ਼ਹਿਰ ਦੇ ਨਿਵਾਸੀ ਰਸਾਲੂ ਦੇ ਸ਼ੂਗਰ ਗੁਜਾਰ ਸਨ ਤੇ ਉਸ ਦੀ ਬਹਾਦਰੀ ਦੇ ਵਾਰੇ ਵਾਰੇ ਜਾ ਰਹੇ ਸਨ ਸ਼ੂਕ ਦੇ ਦਰਿਆ ਭਲਾ ਕਦੋਂ ਰੁਕਦੇ ਨੇ ਕੁਝ ਦਿਨ ਨੀਲੇ ਸ਼ਹਿਰ ਵਿੱਚ ਠਹਿਰਨ ਮਗਰੋਂ ਰਸਾਲੂ ਨੇ ਰਾਜਾ ਹਰੀਚੰਦ ਦੇ ਕੋਡੀ ਨਗਰ ਵਿੱਚ ਜਾ ਪ੍ਰਵੇਸ਼ ਕੀਤਾ ਉਸ ਦੀ ਬਹਾਦਰੀ ਦੇ ਕિસ્ਸੇ ਸਾਰੇ ਇਲਾਕੇ ਵਿੱਚ ਚਰਚਾ ਦਾ ਵਿਸ਼ਾ ਬਣ ਚੁੱਕੇ ਸਨ ਰਾਜੇ ਇਹ ਵੀ ਜਾਣਦੇ ਸਨ ਕਿ ਉਹ ਰਾਜਾ ਸਲਮਾਨ ਦਾ ਅਮੂੜ ਪੁੱਤਰ ਹੈ ਰਸਾਲੂ ਹਰੀਚੰਦ ਦੇ ਬਾਗ ਵਿੱਚ ਸੁੱਤਾ ਪਿਆ ਸੀ ਐਨੇ ਨੂੰ ਹਰੀਚੰਦ ਦੀ ਪੁੱਤਰੀ ਰਾਜਕੁਮਾਰੀ ਸ਼ੌਕਣੀ ਸੈਰ ਕਰਦੀ ਉੱਥੇ ਆ ਗਈ ਸ਼ੈਲ ਸ਼ਬੀਲਾ ਗਬਰੂ ਵੇਗ ਉਹ ਆਪਣੀ ਸੁੱਧ ਬੁੱਧ ਗਵਾ ਬੈਠੀ ਰਸਾਲੂ ਵੀ ਸੁੰਦਰਤਾ ਦੀ ਮੂਰਤ ਸ਼ੌਕਣੀ ਦੇ ਮੋਹ ਵਿੱਚ ਕੀ ਲਿਆ ਗਿਆ ਪਿਆਰ ਭਰੇ ਬੋਲਾਂ ਨਾਲ ਦੋਹਾਂ ਨੇ ਸਾਂਝ ਪਾ ਲਈ ਸ਼ੌਕਣੀ ਨੇ ਆਪਣੇ ਬਾਪ ਕੋਲ ਗੱਲ ਕੀਤੀ ਹਰੀ ਜੰਦਰਸਾਲੂ ਨੂੰ ਆਪਣੇ ਮਹਿਲ ਹੀ ਲਿਆਇਆ ਸ਼ੌਕਣੀ ਦੇ ਵਰ ਦੀ ਭਾਲ ਵਿੱਚ ਹੀ ਉਹਨੇ ਕਈ ਵਰੇ ਲੰਗਾ ਦਿੱਤੇ ਸਨ ਪਰੰਤੂ ਉਸਦੇ ਮੇਜ ਦਾ ਵਾਰ ਉਹਨੂੰ ਕਿਧਰੇ ਨਹੀਂ ਸੀ ਟੱਕਰਿਆ ਰਸਾਲੂ ਨੂੰ ਵੇਖ ਹਰੀਚੰਦ ਨੇ ਸੌਂਕਣੀ ਦਾ ਵਿਆਹ ਰਸਾਲੂ ਨਾਲ ਕਰਨ ਦਾ ਫੈਸਲਾ ਕਰ ਲਿਆ। ਰਸਾਲੂ ਕਾਫੀ ਸਮਾਂ ਹਰੀਚੰਦ ਦੇ ਮਹਿਲਾਂ ਵਿੱਚ ਟਿਕਿਆ ਰਿਹਾ। ਕਦੀ ਸ਼ਿਕਾਰ ਖੇਡਣ ਚੱਲਿਆ ਜਾਂਦਾ, ਕਦੀ ਦੋਮਣ ਨਾਂ ਦੇ ਗੱਬਰੂ ਨਾਲ ਚੌਪਟ ਖੇਡਦਾ ਰਹਿੰਦਾ। ਰਸਾਲੂ ਇਹ ਨਹੀਂ ਸੀ ਜਾਣਦਾ ਕਿ ਸੌਂਕਣੀ ਦੋਮਣ ਸੁਨਿਆਰ ਤੇ ਫਿਦਾ ਹੈ। ਦੋਮਣ ਤੇ ਸੌਂਕਣੀ ਅਕਸਰ ਲੁੱਕ ਕੇ ਮਿਲਦੇ ਰਹਿੰਦੇ ਸਨ। ਇੱਕ ਦਿਨ ਰਸਾਲੂ ਮਹਿਲਾਂ ਦੇ ਬਾਹਰ ਦੋਮਨ ਨਾਲ ਚੌਪੜ ਖੇਡ ਰਿਆ ਸੀ ਉਹਨੇ ਵੇਖਿਆ ਦੋਮਨ ਚੋਰੀ-ਚੋਰੀ ਅੱਖ ਬਚਾ ਕੇ ਉੱਪਰ ਮਹਿਲਾਂ ਵੱਲ ਦੇਖੀ ਜਾਂਦਾ ਸੀ ਉਹਨੂੰ ਸ਼ੱਕ ਪਿਆ ਉਹਨੇ ਮਲਕ ਦੇਣੇ ਜਾ ਕੇ ਪਾਣੀ ਦਾ ਕਟੋਰਾ ਭਰ ਕੇ ਆਪਣੇ ਕੋਲ ਰੱਖ ਲਿਆ ਕੁਝ ਸਮੇਂ ਮਗਰੋਂ ਮਹਿਲ ਦੀ ਖਿੜਕੀ ਵਿੱਚ ਖੜੋਤੀ ਸ਼ੌਕਣੀ ਦਾ ਅਕਸ ਕਟੋਰੇ ਦੇ ਪਾਣੀ ਵਿੱਚ ਪਿਆ ਸ਼ੱਕ ਦੀ ਹੁਣ ਕੋਈ ਪੁੰਜਾਇਸ਼ੀ ਨਹੀਂ ਸੀ ਰਹੀ ਰਸਾਲੂ ਨੇ ਆਪਣੇ ਮਨ ਨਾਲ ਪੱਕਾ ਫੈਸਲਾ ਕਰਕੇ ਸ਼ੌਕਣੀ ਦਾ ਵਿਆਹ ਦੋਮਣ ਨਾਲ ਕਰਵਾ ਦਿੱਤਾ ਦੋ ਦਿਲਾਂ ਨੂੰ ਜੋੜ ਆਪ ਗਾਂ ਤੁਰ ਪਿਆ ਸਮਾਂ ਬੀਤਦਾ ਗਿਆ ਕਈ ਵਰੇ ਇੰਜ ਹੀ ਪੀਤ ਗਏ ਰਸਾਲੂ ਨਿਸ਼ਕਾਰ ਖੇਡਣ ਅਤੇ ਲੜਾਈ ਦੇ ਸ਼ੌਂਕ ਨੂੰ ਮਹਗਾਈ ਰੱਖਿਆ ਕਈ ਛੋਟੇ ਮੋਟੇ ਰਾਜਿਆਂ ਨਾਲ ਮੁੱਠ ਭੇੜਾ ਹੋਈਆਂ ਕਈ ਰਾਜ ਖੋਹੇ ਤੇ ਕਈ ਛੱਡੇ اٹਕਦੇ ਪਾਰ ਦਰਿਆ ਦੇ ਕੰਡੇ ਤੇ ਵਸਥੇ ਸ਼ਹਿਰ ਸ੍ਰੀ ਕੋਟ ਦੇ ਰਾਜਾ ਸਿਰਕੱਪ ਦੀ ਕਨਸੋ ਰਾਜਾ ਰਸਾਲੂ ਦੇ ਕੰਨੀ ਪਈ ਸਿਰਕੱਪ ਬੜਾ ਨਿਰਦਈ ਅਤੇ ਧੋਖੇਬਾਜ਼ ਰਾਜਾ ਸੀ ਜੋ ਜੂਆ ਖੇਡਣ ਦਾ ਬਹੁਤ ਸ਼ਕੀਨ ਸੀ ਉਹ ਸ਼ਰਤਾਂ ਲਾ ਕੇ ਜੂਆ ਖੇਡਦਾ ਸੀ ਤੇ ਹਾਰਨ ਵਾਲੇ ਦਾ ਸਿਰ ਵੱਢ ਲੈਂਦਾ ਸੀ ਇਸੇ ਕਰਕੇ ਉਹਦਾ ਨਾਂ ਸਿਰਕੱਪ ਪਿਆ ਹੋਇਆ ਸੀ ਰਾਜਾ ਰਸਾਲੂ ਨੇ ਸਿਰਕੱਪ ਨਾਲ ਚੌਪਟ ਖੇਡਣ ਦਾ ਫੈਸਲਾ ਕਰ ਲਿਆ ਅਤੇ ਸਿਰ ਕੋਟ ਪੁੱਜ ਕੇ ਰਾਜਾ ਸਿਰਕੱਪ ਦੇ ਬਾਗ ਵਿੱਚ ਜਾ ਉਤਾਰਾ ਕੀਤਾ ਜਦੋਂ ਰਸਾਲੂ ਬਾਗ ਵਿੱਚ ਪੁੱਜਾ ਤਾਂ ਸਿਰ ਕੱਪ ਦੀ ਹੁਸਨਾਕ ਬੇਟੀ ਆਪਣੀਆਂ 60 ਸੇਲੀਆਂ ਨਾਲ ਪੀਂਗ ਝੂਟ ਰਹੀ ਸੀ ਮੁਟਿਆਰ ਨੂੰ ਵੇਖ ਹੁਸਨ ਦੇ ਰਸੀਏ ਰਸਾਲੂ ਦੀਆਂ ਅੱਖੀਆਂ ਚੁੰਧਿਆ ਗਈਆਂ ਹੁਸਨ ਮਚ ਲਿਆ ਇਸ਼ਕ ਤੜਫਿਆ ਰਾਜਕੁਮਾਰੀ ਨੇ ਰਸਾਲੂ ਵੱਲ ਵੇਖਿਆ ਤੇ ਬੁੱਲੀਆਂ ਚ ਮੁਸਕਰਾ ਕੇ ਬੋਲੀ ਅੜਿਆ ਇੱਕ ਪੀਂਗ ਦਾ ਝੂਟਾ ਹੀ ਦੇ ਛੱਡ ਦੇਖ ਕਿੰਨਾ ਕੋ ਜੋਰ ਹੈ ਤੇਰੇ ਡੌਲਿਆਂ ਹੁਸਨ ਦੀਏ ਪਰੇ ਤੂੰ ਕੱਲੀ ਕੀ ਸਾਰੀਆਂ ਸੇਲੀਆਂ ਨੂੰ ਨਾਲ ਲੈ ਕੇ ਪਿੰਗ ਤੇ ਚੜ ਜਾ ਇਕੱਠਿਆਂ ਨੂੰ ਹੀ ਝੂਟਾ ਦੇ ਦਿੰਦਾ ਹਾਂ ਰਸਾਲੂ ਨੇ ਆਪਣੇ ਡੌਲਿਆਂ ਤੇ ਮਾਣ ਕਰਦੇ ਆਖਿਆ ਰਾਜਕੁਮਾਰੀ ਆਪਣੀਆਂ 60 ਸੇਲੀਆਂ ਸਮੇਤ ਪਿੰਗ ਤੇ ਚੜ ਗਈ ਰਾਜਾ ਰਸਾਲੂ ਨੇ ਪਿੰਗ ਨੂੰ ਅਜਿਹਾ ਜ਼ੋਰਦਾਰ ਝੂਟਾ ਦਿੱਤਾ ਕਿ ਪਿੰਗ ਅੱਧ ਅਸਮਾਨੇ ਪੁੱਜ ਗਈ ਮੁੜਦੀ ਹੋਈ ਪਿੰਗ ਤੇ ਰਸਾਲੂ ਨੇ ਤਲਵਾਰ ਨਾਲ ਵਾਰ ਕਰਕੇ ਦੋ ਟੋਟੇ ਕਰ ਦਿੱਤੇ ਤੇ ਸਾਰੀਆਂ ਲੋਟ-ਪੋਟ ਹੋਈਆਂ ਧਰਤੀ ਤੇ ਡਿੱਗ ਪਈਆਂ ਕਈਆਂ ਦੇ ਸੱਟਾਂ ਵੱਜੀਆਂ ਰਾਜੇ ਨੂੰ ਇਸ ਘਟਨਾ ਦਾ ਪਤਾ ਲੱਗਾ ਉਹ ਘਬਰਾ ਗਿਆ ਰਾਜਾ ਰਸਾਲੂ ਦੇ ਪੁੱਜਣ ਦੀ ਖਬਰ ਉਹਨੂੰ ਮਿਲ ਗਈ ਸੀ ਰਸਾਲੂ ਨੇ ਸ਼ਹਿਰ ਦੇ ਦਵਾਰ ਤੇ ਪਏ ਸਿਰਕੱਪ ਦੇ ਦਸਾਂ ਦੇ 10 ਤੋਂ ਸੇ ਪਹਿਲਾਂ ਹੀ ਪੰਨ ਛੁੱਟੇ ਸਨ ਰਸਾਲੂ ਸਿਰਕੱਪ ਦੇ ਦਰਬਾਰ ਵਿੱਚ ਪੁੱਜ ਗਿਆ ਤੇ ਉਹਦੇ ਨਾਲ ਚੌਪਟ ਖੇਡਣ ਦੀ ਇੱਛਾ ਪ੍ਰਗਟਾਈ। ਸਿਰਕੱਪ ਨੇ ਸ਼ਰਤ ਰੱਖੀ ਕਿ ਜਿਹੜਾ ਹਾਰੇ ਉਹ ਆਪਣੀ ਸਾਰੀ ਦੌਲਤ, ਰਾਜ ਅਤੇ ਆਪਣਾ ਸਿਰ ਦੇਵੇਗਾ। ਸਿਰਕੱਪ ਦੀਆਂ ਸ਼ਰਤਾਂ ਅਨੁਸਾਰ ਚੌਪਟ ਦੀ ਬਾਜ਼ੀ ਸ਼ੁਰੂ ਹੋਈ। ਸਿਰਕੱਪ ਚੌਪਟ ਖੇਡਣ ਸਮੇ ਆਪਣੇ ਵਿਰੋਧੀ ਦੀ ਬਿਰਤਾ ਖੇਡਣ ਲਈ ਕਈ ਛਲ ਤੇ ਹੱਤ ਕੰਡੇ ਵਰਤਦਾ ਸੀ। ਉਹਨੇ ਆਪਣੇ ਸੱਜੇ ਖੱਬੇ ਆਪਣੀਆਂ ਖੂਬਸੂਰਤ ਰਾਣੀਆਂ ਅਤੇ ਧੀਆ ਬਿਠਾ ਲੈਣੀਆਂ। ਜਦੋਂ ਵਿਰੋਧੀ ਖਿਡਾਰੀ ਰਾਣੀ ਵੱਲ ਧਿਆਨ ਕਰਦਾ ਤਾਂ ਧੀ ਹੌਲੇ ਦੇਣੇ ਗੋੜ ਹਲਾ ਦਿੰਦੀ ਤੇ ਜਦੋਂ ਧੀ ਵੱਲ ਧਿਆਨ ਜਾਂਦਾ ਤਾਂ ਰਾਣੀ ਵੀ ਇੰਜ ਹੀ ਕਰਦੀ ਕਿਸ ਤਰ੍ਹਾਂ ਖਿਡਾਰੀ ਦਾ ਧਿਆਨ ਉਖੜ ਜਾਂਦਾ ਤੇ ਉਹ ਬਾਜੀ ਹਾਰ ਜਾਂਦਾ ਰਸਾਲੂ ਦਾ ਧਿਆਨ ਉਖੇੜਨ ਲਈ ਵੀ ਅਜਿਹਾ ਹੀ ਕੀਤਾ ਗਿਆ ਪਰੰਤੂ ਰਸਾਲੂ ਪੂਰੇ ਧਿਆਨ ਨਾਲ ਚੌਟ ਖੇਡਦਾ ਰਿਹਾ ਰਾਣੀਆਂ ਦੇ ਹੁਸਨ ਦਾ ਜਾਦੂ ਉਸਤੇ ਨਾ ਚੱਲਿਆ ਉਹ ਪਹਿਲੀ ਬਾਜੀ ਜਿੱਤ ਗਿਆ ਦੂਜੀ ਬਾਜੀ ਸ਼ੁਰੂ ਹੋਈ ਸਿਰ ਕੱਪ ਨੇ ਰਾਣੀਆਂ ਦਿੱਥਾਂ ਆਪਣੇ ਆਲੇ ਦੁਆਲੇ ਕਈ ਨਫਰ ਬਿਠਾ ਲਏ ਜੋ ਰਾਜਾ ਰਸਾਲੂ ਦਾ ਧਿਆਨ ਖੇਡਣ ਲਈ ਉਹਦੇ ਪਾਸੋਂ ਬੁਝਾਰਤਾਂ ਪੁੱਛਣ ਲੱਗੇ ਰਸਾਲੂ ਬੁਝਾਰਤਾਂ ਵੀ ਬੁੱਝਦਾ ਰਿਹਾ ਤੇ ਨਾਲੋਂ ਨਾਲ ਆਪਣੀ ਚਾਲ ਵੀ ਚੱਲਦਾ ਰਿਹਾ ਉਹ ਦੂਜੀ ਬਾਜੀ ਵੀ ਜਿੱਤ ਗਿਆ ਤੀਜੀ ਬਾਜੀ ਸਿਰ ਦੀ ਬਾਜੀ ਸੀ ਸਿਰ ਕੱਪ ਦਾ ਤੀਜਾ ਛਲ ਇਹ ਸੀ ਕਿ ਉਹ ਖੇਡਣ ਸਮੇਂ ਸਿਧਾਈਆਂ ਹੋਈਆਂ ਦੋ ਚੂਈਆਂ ਕੱਢ ਲੈਂਦਾ ਜੋ ਹੌਲੀ ਦੇਣੇ ਚੌਪਟ ਉਤੋਂ ਲੰਘ ਕੇ ਗੋਟਾਂ ਨੂੰ ਹਿਲਾ ਦਿੰਦੀਆਂ ਪਰੰਤੂ ਰਸਾਲੂ ਨੇ ਉਹਦਾ ਇਹ ਛਾਲ ਵੀ ਚੱਲਣ ਨਾ ਦਿੱਤਾ ਉਹਨੇ ਆਪਣੀ ਜੇਬ ਵਿੱਚੋਂ ਬਲੂੰਗੜਾ ਕੱਢ ਕੇ ਆਪਣੇ ਕੋਲ ਬਹਾ ਲਿਆ ਜਿਸ ਤੋਂ ਡਰ ਕੇ ਚੂਈਆਂ ਚੌਪਟ ਵੱਲ ਆਈਆਂ ਹੀ ਨਾ ਜਿਸ ਕਰਕੇ ਰਸਾਲੂ ਇਹ ਬਾਜੀ ਵੀ ਜਿੱਤ ਗਿਆ ਸਿਰਕੱਪ ਸਿਰ ਦੀ ਬਾਜੀ ਹਾਰ ਗਿਆ ਐਨ ਉਸ ਸਮੇਂ ਇੱਕ ਨੌਕਰ ਨੇ ਆ ਕੇ ਰਾਜਾ ਸਿਰਕੱਪ ਨੂੰ ਸੂਚਨਾ ਦਿੱਤੀ ਕਿ ਉਸ ਦੇ ਘਰ ਬੇਟੀ ਨੇ ਜਨਮ ਲਿਆ ਹੈ ਰਾਜੇ ਨੇ ਤੁਰੰਤ ਹੁਕਮ ਸੁਣਾ ਦਿੱਤਾ ਉਸ ਮਨਹੂਸ ਕੁੜੀ ਨੂੰ ਇਸੇ ਵਕਤ ਮਾਰ ਦਿੱਤਾ ਜਾਵੇ ਜਿਸ ਦੇ ਕਾਰਨ ਮੈਂ ਸਿਰ ਦੀ ਬਾਜੀ ਹਾਰ ਗਿਆ ਹਾਂ ਰਾਜਨ ਤੈਨੂੰ ਇਹ ਹੁਕਮ ਦੇਣ ਦਾ ਹੌਣ ਕੋਈ ਅਧਿਕਾਰ ਨਹੀਂ ਰਾਜਾ ਰਸਾਲੂ ਸਰਕਪ ਨੂੰ ਮੁਖਾਤੀਬ ਹੋਇਆ ਤੂੰ ਆਪਣਾ ਸਿਰ ਤੇ ਰਾਜ ਹਾਰ ਚੁੱਕਿਆ ਤੂੰ ਆਪਣੀ ਧੀ ਨੂੰ ਨਹੀਂ ਮਰਵਾ ਸਕਦਾ ਉਹ ਹੁਣ ਮੇਰੀ ਹੈ ਰਾਜਾ ਸਰ ਕੱਪ ਨਿਮੋ ਝੂਣਾ ਹੋਇਆ ਰਸਾਲੂ ਦੇ ਸਾਹਮਣੇ ਸ਼ੇਰ ਸੁੱਟੀ ਖੜਾ ਸੀ ਉਹਨੂੰ ਆਪਣੀ ਮੌਤ ਨਜ਼ਰ ਆਉਂਦੀ ਪਈ ਸੀ ਸੈਂਕੜੇ ਮੌਤਾਂ ਦਾ ਬੰਜਾਰਾ ਆਪਣੀ ਮੌਤ ਨੂੰ ਚਿਤਵ ਕੇ ਥਰ-ਥਰ ਕੰਬ ਰਿਹਾ ਸੀ ਉਹਦੀਆਂ ਅੱਖੀਆਂ ਵਿੱਚ ਤਰਲਾ ਸੀ ਜਾਨ ਬਖਸ਼ੀ ਲਈ ਉਹਦੇ ਬੁੱਲ ਕੰਬਰੇ ਸਨ ਦਿਆ ਮਾਨ ਰਸਾਲੂ ਦੇ ਮਨ ਵਿੱਚ ਦਇਆ ਆ ਗਈ ਤੈਨੂੰ ਇੱਕ ਸ਼ਰਤ ਦੇ ਮੁਆਫ ਕਰ ਦੇਵਾਂਗਾ ਤੂੰ ਤਤੇ ਤਵੇ ਤੇ ਮੱਥੇ ਨਾਲ ਲਕੀਰਾਂ ਕੱਢ ਕੇ ਵਚਨ ਦੇ ਕਿ ਤੂੰ ਅੱਗੇ ਤੋਂ ਜੂਆ ਨਹੀਂ ਖੇਡੇਗਾ ਅਤੇ ਨਾ ਹੀ ਕਿਸੇ ਤੇ ਜ਼ੁਲਮ ਕਰੇਗਾ ਆਪਣੀ ਜਾਨ ਬਖਸ਼ੀ ਲਈ ਸਰਕਪ ਸਭ ਕੁਝ ਕਰਨ ਲਈ ਤਿਆਰ ਹੋ ਗਿਆ ਰਸਾਲੂ ਨੇ ਉਸ ਨੂੰ ਮੁਆਫ ਕਰ ਦਿੱਤਾ ਰਾਜਾ ਸਰਕਪ ਨੇ ਬੜੇ ਆਦਰ ਨਾਲ ਆਪਣੀ ਨਵ ਜਨਮੀ ਧੀ ਦਾ ਡੋਲਾ ਤਿਆਰ ਕਰਵਾਇਆ ਤੇ ਇੱਕ ਥਾਲ ਵਿੱਚ ਸਗਨ ਵਜੋਂ ਆਂਬ ਦੀ ਟਾਣੀ ਰੱਖ ਕੇ ਰਾਜਾ ਰਸਾਲੂ ਨੂੰ ਭੇਟ ਕਰ ਦਿੱਤੀ ਰਸਾਲੂ ਨੇ ਉਸ ਮਲੂਕੜੀ ਦਾ ਨਾਂ ਕੋਂਕਲਾ ਰੱਖਿਆ ਕੁਝ ਦਿਨ ਰਾਜਾ ਸਰਕੱਪ ਦੀ ਪ੍ਰਾਉਣਾਚਾਰੀ ਮਾਨਣ ਪਿਛੋਂ ਰਾਜਾ ਰਸਾਲੂ ਅਗਾਹ ਜਾਣ ਦੀ ਤਿਆਰੀ ਕਰਨ ਲੱਗਾ ਸ੍ਰੀ ਕੋੜ ਤੋਂ ਵਿਦਾ ਹੋ ਕੇ ਰਸਾਲੂ ਨੇ ਖੇੜੀ ਮੂਰਤੀ ਦੀਆਂ ਪਹਾੜੀਆਂ ਵਿੱਚ ਆਣ ਡੇਰੇ ਲਾਏ ਉੱਥੇ ਉਹਨੇ ਇੱਕ ਮਹਿਲ ਬਣਵਾਇਆ ਤੇ ਮਹਿਲ ਦੇ ਬਾਹਰ ਇੱਕ ਆਂਬ ਦਾ ਬੂਟਾ ਲਾ ਕੇ ਆਖਿਆ ਜਦੋਂ ਇਸ ਬੂਟੇ ਨੂੰ ਫੂਲ ਪਵੇਗਾ ਉਦੋਂ ਕੋਂਕਲਾ ਪਰ ਜੋਗਨ ਮਟਿਆਰ ਬਣ ਜਾਵੇਗੀ ਫਿਰ ਮੈਂ ਉਸ ਨਾਲ ਸ਼ਾਦੀ ਰਚਾ ਕੇ ਉਸ ਨੂੰ ਆਪਣੀ ਰਾਣੀ ਬਣਾ ਲਵਾਂਗਾ ਕੋਕਲਾ ਨੂੰ ਇਸ ਪਹਾੜੀ ਮਹਿਲ ਵਿੱਚ ਰੱਖਿਆ ਗਿਆ ਉਹ ਮਹਿਲ ਮਗਰੋਂ ਰਾਣੀ ਕੋਕਲਾ ਦੇ ਧੌਲਰ ਦੇ ਨਾਂ ਨਾਲ ਪ੍ਰਸਿੱਧ ਹੋਇਆ ਕਲਮਕੱਲੀ ਉਹ ਜਵਾਨ ਹੋਣ ਲੱਗੀ ਉਹਦੇ ਦਿਲ ਪਰਚਾਵੇ ਲਈ ਤੋਤਾ ਤੇ ਮੈਣਾ ਸਨ ਜਿਨ੍ਹਾਂ ਨਾਲ ਉਹ ਆਪਣੇ ਦਿਲ ਦੀਆਂ ਗੱਲਾਂ ਕਰਦੀ ਰਹਿੰਦੀ ਕਹੀ ਜ਼ਿੰਦਗੀ ਸੀ ਉਹਦੀ ਕਲਮਕੱਲੀ ਉਹ ਮੈਲ ਦੇ ਕਿੰਗਨਿਆ ਦੇ ਖੜ ਕੇ ਪਹਾੜੀ ਨਜ਼ਾਰਿਆਂ ਦਾ ਆਨੰਦ ਮਾਣਦੀ ਹੋਈ ਰਸਾਲੂ ਨੂੰ ਉਡੀਕਦੀ ਰਹਿੰਦੀ ਰਸਾਲੂ ਨਿਤ ਨਵੀਆਂ ਮਹਿਮਾਤੇ ਚੜਿਆ ਰਹਿੰਦਾ ਉਹਨੂੰ ਸ਼ਿਕਾਰ ਖੇਡਣ ਦਾ ਅਵਲੜਾ ਰੋਗ ਸੀ ਜੰਗਲ ਚ ਘੁੰਮਦਿਆਂ ਉਹ ਕੋਕਲਾ ਨੂੰ ਬਿਲਕੁਲ ਹੀ ਭੁੱਲ ਜਾਂਦਾ ਸਮਾਂ ਬੀਤਦਾ ਗਿਆ ਆਂਬ ਦੇ ਬੂਟੇ ਨੂੰ ਪਹਿਲਾਂ ਬੂਰ ਪਿਆ ਇਹ ਕੋਕਲਾ ਦੇ ਪਰ ਜੋਵਨ ਮੁਟਿਆਰ ਹੋ ਜਾਣ ਦਾ ਸੰਕੇਤ ਸੀ ਮੈਲੂ ਬਾਹਰ ਅੰਬੀਆਂ ਦੀ ਸੁਗੰਧ ਫੈਲੀ ਹੋਈ ਸੀ ਤੇ ਮਹਿਲਾਂ ਦੇ ਅੰਦਰ ਕੂਕਲਾਂ ਦਾ ਭੱਕ-ਭੱਕ ਕਰਦਾ ਜੋਬਨ ਲਪਟਾਂ ਛੱਡ ਰਿਹਾ ਸੀ। ਕੂਕਲਾਂ ਦੇ ਧੁੱਲ ਰੈਣੇ ਸੁਰੱਖਿਅਤ ਸਨ ਕਿ ਉਥੇ ਚਿੜੀ ਤੱਕ ਨਹੀਂ ਸੀ ਫੜਕ ਸਕਦੀ। ਕੂਕਲਾਂ ਦਾ ਜੋਬਨ ਅੰਗੜਾਈਆਂ ਭੰਨ ਰਿਹਾ ਸੀ। ਉਹਦੇ ਅੰਗ ਮਚਲ-ਮਚਲ ਜਾਂਦੇ ਸਨ। ਇਹ ਇੱਕ ਰਸਾਲੂ ਸੀ ਜਿਸ ਨੂੰ ਆਪਣੇ ਹੋਰ ਨਾਲ ਸ਼ੌਂਕਾਂ ਤੋਂ ਬੀਲ ਨਹੀਂ ਸੀ ਮਿਲਦੀ। ਕੂਕਲਾ ਕਿਸੇ ਨਾਲ ਦੋ ਮਿੱਠੇ ਬੋਲ ਵੀ ਸਾਂਝੇ ਕਰਨ ਲਈ ਤਰਸ ਰਹੀ ਸੀ। ਉਹ ਆਏ ਦਿਨ ਸ਼ਿੰਗਾਰ ਕਰਦੀ ਤੇ ਧੌਲਰ ਦੀ ਬਾਰੀ ਵਿੱਚ ਬੈਠ ਕੇ ਰਸਾਲੂ ਨੂੰ ਢੀਕਦੀ ਇੱਕ ਦਿਨ ਕੀ ਹੋਇਆ ਰਾਜਾ ਰਸਾਲੂ ਆਪਣੀ ਮੋਹਿਮੇ ਚੜਿਆ ਹੋਇਆ ਸੀ ਕਿ ਅਚਨਚੇਤ ਸਿੰਧ ਦੇ ਰਾਜੇ ਅਟਕੀਮਲ ਦਾ ਜਵਾਨ ਬੇਟਾ ਰਾਜਾ ਹੋਡੀ ਸ਼ਿਕਾਰ ਖੇਡਦਾ ਖੇਡਦਾ ਰਾਣੀ ਕੋਕਲਾ ਦੇ ਧੌਲਰ ਕੋਲ ਆ ਗਿਆ ਰਾਣੀ ਕੋਕਲਾ ਨੇ ਦੇਖਿਆ ਇੱਕ ਨੌਜਵਾਨ ਹੇਠਾਂ ਖੜੋਤਾ ਆਲੇ ਦੁਆਲੇ ਵੇਖ ਰਿਹਾ ਹੈ ਉਨੇ ਉਪਰੋਂ ਖੰਘੂਰਾ ਮਾਰ ਕੇ ਗਬਰੂ ਦਾ ਧਿਆਨ ਆਪਣੇ ਵੱਲ ਖਿੱਚਿਆ ਗਬਰੂ ਨੇ ਨਕਾ ਤਾਕਮਾਈ ਬਾਰੀ ਵਿੱਚ ਖੋੜਤਾ ਚੰਦ ਦਾ ਟੁਕੜਾ ਉਹਨੂੰ ਵਿਖਾਈ ਦਿੱਤਾ ਦੋਹਾਂ ਦੇ ਨੈਣ ਮਿਲੇ ਕੌਂਕਲਾ ਤਾਂ ਪਹਿਲਾਂ ਹੀ ਤੜਫਦੀ ਪਈ ਸੀ ਐਡੀ ਉਹਦੇ ਹੁਸਨ ਦੀ ਤਾਬਨਾ ਚੱਲ ਸਕਿਆ ਉੱਪਰ ਆਉਣ ਦਾ ਇਸ਼ਾਰਾ ਹੋਇਆ ਮਹਿਲ ਦੇ ਦਵਾਰ ਤੇ ਬੜਾ ਭਾਰੀ ਪੱਥਰ ਪਿਆ ਸੀ ਜਿਸ ਨੂੰ ਸਰਕਾ ਕੇ ਮਹਿਲ ਅੰਦਰ ਜਾਇਆ ਜਾ ਸਕਦਾ ਸੀ ਉਹ ਢੀ ਤੋਂ ਪੱਥਰ ਪਰੇ ਨਾ ਹਟਾ ਹੋਇਆ ਧੌਲਰ ਉੱਪਰ ਜਾਣ ਦਾ ਹੋਰ ਕੋਈ ਰਸਤਾ ਨਹੀਂ ਸੀ ਆਖਰ ਕੌਕਲਾ ਨੇ ਉੱਪਰੋਂ ਕੁਮੰਦ ਸੁੱਟ ਕੇ ਉਸ ਨੂੰ ਆਪਣੇ ਕੋਲ ਸੱਦ ਲਿਆ ਉਸਨ ਦੇ ਇਸ਼ਕ ਦੇ ਮਲਾਪ ਨੇ ਦੋ ਰੂਹਾਂ ਨੂੰ ਸਰਸਾਰ ਕਰ ਦਿੱਤਾ ਦੋਨੋਂ ਮਦਹੋਸ਼ੀ ਦੇ ਆਲਮ ਵਿੱਚ ਪੁੱਜ ਗਏ ਕੌਕਲਾ ਦੀ ਤੜਪਣਾ ਸ਼ਾਂਤ ਹੋ ਗਈ ਸੀ ਤੇ ਉਹ ਰਾਜਾ ਹੋਡੀ ਦੇ ਅੰਗ-ਅੰਗ ਨੂੰ ਨਿਹਾ ਰਹੀ ਸੀ ਤੁਰਨ ਲੱਗਿਆ ਹੋਡੀ ਨੇ ਮੁੜ ਆਉਣ ਦਾ ਇਕਰਾਰ ਕੀਤਾ ਤੇ ਕੁਮਾਂਦਰ ਆਹੀ ਮਹਿਲ ਤੋਂ ਥੱਲੇ ਉਤਰ ਗਿਆ ਤ੍ਰਿਪਤੀ ਦੇ ਸਾਹਜ ਸਵਿੱਚ ਖੀਮੀ ਹੋਈ ਕੋਂਕਲਾ ਵਾਰੀ ਵਿੱਚ ਖੜੋ ਕੇ ਜਾਂਦੇ ਹੋੜੀ ਨੂੰ ਉਦੋਂ ਤੱਕ ਵੇਖਦੀ ਰਹੀ ਜਦੋਂ ਤੱਕ ਉਹ ਉਹਦੀਆਂ ਨਜ਼ਰਾਂ ਤੋਂ ਉੱਲੇ ਨਾ ਹੋ ਗਿਆ ਰਾਜਾ ਹੋੜੀ ਨੇ ਕੋਂਕਲਾ ਦੀ ਯਾਦ ਵਿੱਚ ਤੜਪਦਿਆਂ ਮਸੀ ਰਾਤ ਲੰਗਾਈ ਤੇ ਅਗਲੀ ਭਲਕ ਉਸ ਨੇ ਧੌਲਰ ਨੂੰ ਆ ਸੱਜਦਾ ਕੀਤਾ ਇਸ ਤਰ੍ਹਾਂ ਇਹ ਹੁਸਨ ਇਸ਼ਕ ਦਾ سلسلہ ਕਈ ਦਿਨ ਚੱਲਦਾ ਰਿਹਾ ਕੁੰਕਲਾ ਉੱਪਰ ਕੁਮੰਦ ਛੁੱਟਦੀ ਤੇ ਹੋਡੀ ਉੱਪਰ ਚੱਲਿਆ ਜਾਂਦਾ ਇੱਕ ਦਿਨ ਕਿਧਰੇ ਰਸਾਲੂ ਅਚਨਚੇਤ ਸਾਜਰੇ ਵਾਪਸ ਆ ਗਿਆ ਉਹਨੇ ਵੇਖਿਆ ਕੋਈ ਗੱਭਰੂ ਉਹਦੇ ਪੈਨ ਮਹਿਲਾਂ ਤੋਂ ਕੁਮੰਦ ਰਾਈਂ ਉਤਰਿਆ ਹੈ ਇਹ ਕੌਣ ਸੀ ਜਿਨੇ ਉਹਦੇ ਮਹਿਲ ਨੂੰ ਸੰਨ ਲਾ ਲਈ ਸੀ ਹੋਡੀ ਉਤਰਿਆ ਦੋਹਾਂ ਨੇ ਇੱਕ ਦੂਜੇ ਨੂੰ ਲਲਕਾਰਿਆ ਤੇ ਤਲਵਾਰਾਂ ਮਿਆਨ ਵਿੱਚੋਂ ਬਾਹਰ ਤੋਲ ਲਈਆਂ ਦੋਹਾਂ ਨੇ ਬੜੀ ਫੁਰਤੀ ਨਾਲ ਇੱਕ ਦੂਜੇ ਤੇ ਵਾਰ ਕੀਤੇ ਰਾਜਾ ਰਸਾਲੂ ਦਾ ਵਾਰ ਵੀ ਅਜਿਆ ਹੀ ਸੀ ਕੇ ਹੋਡੀ ਉਹਦਾ ਵਾਰ ਚੱਲ ਨਾ ਸਕਿਆ ਹੋਡੀ ਦਾ ਸਿਰ ਉਹਦੇ ਧੜ ਨਾਲੋਂ ਵੱਖਰਾ ਹੋ ਗਿਆ ਕੂਕਲਾ ਮਹਿਲਾ ਉੱਪਰ ਖੜੋਤੀ ਕੂਕਲਾ ਹੀਟਾਂ ਦਾ ਦ੍ਰਿਸ਼ ਵੇਖਦੀ ਪਈ ਸੀ ਰਾਜਾ ਹੋਡੀ ਦੀ ਤੜਪਦੀ ਦੇਹ ਨੂੰ ਵੇਖਦਿਆਂ ਸਾਰੀ ਉਸਨੇ ਮਹਿਲ ਦੀ ਖਿੜਕੀ ਤੋਂ ਹੀਟਾਂ ਛਾਲ ਮਾਰ ਦਿੱਤੀ ਤੇ ਡਿੱਗਦਿਆਂ ਹੀ ਉਸਦਾ ਸਿਰ ਖਖੜੀ ਖਖੜੀ ਹੋ ਗਿਆ ਤੇ ਉਹ ਪ੍ਰਾਣ ਬਖੇਰੂ ਡਾਰੀ ਮਾਰ ਗਏ ਰਾਣੀ ਕੋਕਲਾ ਦੇ ਧੌਲਣਾ ਵਿੱਚ ਸਨਾਟਾ ਛਾ ਗਿਆ ਉਹਦੀ ਮੈਨਾ ਤੇ ਪਿਆਰੇ ਤੋਤੇ ਨੇ ਕੰਬ ਫੜਫੜਾਏ ਤੇ ਅਸਮਾਨ ਵਿੱਚ ਉਡਾਰੀ ਮਾਰ ਗਏ ਰਾਜਾ ਰਸਾਲੂ ਆਪਣੀ ਰਾਣੀ ਕੋਕਲਾ ਦੀ ਬੇਵਫਾਈ ਤੇ ਹੰਝੂ ਖੇਰਦਾ ਹੋਇਆ ਆਪਣੇ ਘੋੜੇ ਕੋਲ ਆਇਆ ਦੋਹਾਂ ਲਾਸ਼ਾਂ ਨੂੰ ਰਸੇ ਨਾਲ ਬੰਨ੍ਹ ਕੇ ਘੋੜੇ ਦੀ ਪਿੱਠ ਦੇ ਦੋਹੀ ਪਾਸੇ ਲਟਕਾ ਕੇ ਉਸ ਨੂੰ ਜੰਗਲ ਵੱਲ ਰਵਾਨਾ ਕਰ ਦਿੱਤਾ ਤੇ ਆਪ ਆਪਣੇ ਸ਼ਹਿਰ ਸਿਆਲਕੋਟ ਵੱਲ ਨੂੰ ਚਾਲੇ ਪਾ ਦਿੱਤੇ ਕਹਿੰਦੇ ਹਨ ਮਗਰੋਂ ਓਡੀ ਦੇ ਭਰਾਵਾਂ ਨੇ ਰਸਾਲੂ ਨੂੰ ਸਿਆਲਕੋਟ ਆ ਕੇ ਰਿਆ ਤੇ ਉਹ ਉਹਨਾਂ ਨਾਲ ਲੜਦਾ ਹੋਇਆ ਆਪਣੀ ਜਾਨ ਤੇ ਖੇਡ ਗਿਆ ਸਦੀਆਂ ਬੀਤਣ ਮਗਰੋਂ ਵੀ ਪੰਜਾਬ ਦੇ ਲੋਕ ਕਵੀ ਆਪਣੇ ਸੂਰਮੇ ਪੰਜਾਬੀ ਰਾਜੇ ਰਸਾਲੂ ਦੀਆਂ ਵਾਰਾਂ गा ਕੇ ਉਸ ਨੂੰ ਯਾਦ ਕਰਦੇ ਹਨ ਸੋ ਉਮੀਦ ਕਰਦੇ ਹਾਂ ਕਿ ਅੱਜ ਦੀ ਕਹਾਣੀ ਤੁਹਾਨੂੰ ਬਹੁਤ ਵਧੀਆ ਲੱਗੀ ਹੋਵੇਗੀ ਤੇ ਜਾਂਦੇ ਜਾਂਦੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਮਿਲਦੀ ਹਾਂ ਅਗਲੀ ਕਹਾਣੀ ਦੇ ਨਾਲ ਧੰਨਵਾਦ ਦੋਸਤੋ